ਅੱਜ ਦੁਲੱਦੀ ਗੇਟ ਦੇ DAV ਅਤੇ ARYA ਸਕੂਲ ਵਿੱਚ ਸਾਰੇ ਮਾਪਿਆਂ ਨੇ ਆਪਣੇ ਬੱਚਿਆਂ ਦੀ ਵਿਗੜ ਰਹੀ ਸਿਹਤ ਨੂੰ ਲੈ ਕੇ ਪ੍ਰਿੰਸੀਪਲ ਨੂੰ ਸਵਾਲ ਕੀਤੇ। ਸਕੂਲ ਦੇ ਨਾਲ ਬਣੇ ਕੂੜੇ ਦੇ ਡੰਪ ਨਾਲ ਸਕੂਲ ਵਿੱਚ ਖੜਨਾ ਮੁਸ਼ਕਿਲ ਹੋ ਰਿਹਾ। ਸੋਚਣ ਵਾਲੀ ਗੱਲ ਹੈ ਕਿ ਇੱਕ ਸਾਲ ਤੋਂ ਵਾਰ-ਵਾਰ ਕੰਪਲੇਂਟ ਦੇ ਬਾਵਜੂਦ ਵੀ ਸਕੂਲ ਵੱਲੋਂ ਕੋਈ ਐਕਸ਼ਨ ਨਹੀਂ ਲਿਆ ਗਿਆ। ਇਸ ਡੰਪ ਨੂੰ ਜਲਦੀ ਤੋਂ ਜਲਦੀ ਖਤਮ ਕੀਤਾ ਜਾਵੇ, ਨਹੀਂ ਤਾਂ ਬੱਚਿਆਂ ਤੇ ਮਾਪਿਆਂ ਵੱਲੋਂ ਸਕੂਲ ਦੇ ਸਾਹਮਣੇ ਵਾਲੀ ਸੜਕ ਨੂੰ ਜਾਮ ਕਰਨ ਤੋਂ ਇਲਾਵਾ ਕੋਈ ਹੱਲ ਨਹੀਂ। ਮੈਡੀਕਲ ਰਿਪੋਰਟ ਅਨੁਸਾਰ ਬੱਚਿਆਂ ਨੂੰ ਅਲਰਜੀ, ਇਨਫੈਕਸ਼ਨ ਤੇ ਤਕਰੀਬਨ 10 ਮਾਮਲੇ ਸਾਹਮਣੇ ਆ ਚੁੱਕੇ ਹਨ ਨੇ। ਇਹ ਮਾਮਲਾ ਬਹੁਤ ਗੰਭੀਰ ਰੂਪ ਧਾਰਨ ਕਰ ਸਕਦਾ ਹੈ।
ਸਰ ਜੀ ਨਮਸਕਾਰ ਜੀ। ਸਰ, ਕੂੜੇ ਦੀ ਸਾਨੂੰ ਬੜੀ ਦਿੱਕਤ ਆ ਰਹੀ ਹੈ ਬੱਚਿਆਂ ਦੀ ਜੀ।
ਦਿੱਕਤ ਤਾਂ ਦੇਖੋ ਸਾਨੂੰ ਵੀ ਬਹੁਤ ਆ ਰਹੀ ਹੈ। ਅਸੀਂ ਕੰਪਲੇਂਟ ਕਰ ਚੁੱਕੇ।
ਫਿਰ ਦੱਸੋ ਹੱਲ ਕੀ ਹੈ? ਅਸੀਂ ਟੀਸੀ ਲਈਏ ਬੱਚਿਆਂ ਦਾ?
ਨਹੀਂ, ਦੇਖੋ, ਅਸੀਂ ਕੰਪਲੇਂਟ ਕਰ ਚੁੱਕੇ, ਠੀਕ ਹੈ। ਉਹ ਸਾਨੀ ਮੈਡਮ ਕਹਿੰਦੇ ਵੀ ਮੈਨੂੰ 2-4 ਦਿਨ ਦਿਓ, ਵੀ ਮੈਂ ਹੁਣੀ ਪ੍ਰਧਾਨ ਬਣੀ ਹਾਂ, ਮੈਨੂੰ ਦੋ ਚਾਰ ਦਿਨ ਦਿਓ।
ਸਾਨੀ ਮੈਡਮ ਲਿਖ ਕੇ ਦੇਣ ਨੂੰ ਤਿਆਰ ਨਹੀਂ ਵੀ 2-4 ਦਿਨ ਨੂੰ?
ਹਾਂਜੀ ਹਾਂ, ਸਾਡੀ ਫੋਨ ਤੇ ਵੀ ਗੱਲ ਹੋ ਗਈ, ਦੋ ਵਾਰ ਫੋਨ ਤੇ ਗੱਲ ਹੋਈ ਮੈਡਮ ਬਲਕਿ ਉਹਨਾਂ ਦੇ ਹਸਬੰਡ ਨਾਲ ਵੀ ਗੱਲ ਹੋ ਗਈ।
ਬਿਲਕੁਲ। ਸਰ, ਆਪਾਂ ਅਸੀਂ ਪੇਰੈਂਟਸ ਤਿਆਰ ਆ, ਦੇਖੋ ਕਿੰਨੇ ਬੰਦੇ ਖੜੇ ਨੇ, ਪੇਰੈਂਟਸ ਤਿਆਰ ਹੈ, ਟੀਚਰ ਵੀ ਤਿਆਰ ਹੈ ਉੱਥੇ ਖੜਨ ਨੂੰ। ਤੁਸੀਂ ਕਿਉਂ ਨਹੀਂ ਲੈ ਕੇ ਖੜਦੇ ਹੈਗੇ? ਆਪਾਂ ਪਰੇਡ ਦੇ ਵਿੱਚ ਘੰਟਾ ਘੰਟਾ ਲੈ ਕੇ ਬੱਚੇ ਖੜਦੇ ਆ, ਘੰਟਾ ਘੰਟਾ ਪਰੇਡ ਦੇ ਵਿੱਚ ਤੁਸੀਂ ਲੈ ਕੇ ਖੜਦੇ ਹੋ, ਬੱਚੇ ਬੇਹੋਸ਼ ਵੀ ਹੁੰਦੇ ਨੇ, ਸਾਨੂੰ ਸਭ ਪਤਾ ਹੈ। ਲੇਕਿਨ ਕੋਈ 10 ਦਿਨ ਛੱਡੋ ਤੁਸੀਂ ਇਸ ਚੀਜ਼ ਨੂੰ, ਮੇਰੀ ਗੱਲ ਸੁਣੋ, ਮੈਂ ਕਹਿੰਦਾ ਛੱਡ ਦਿਓ ਤੁਸੀਂ।
ਨਹੀਂ, ਕੌਣ ਲੈ ਕੇ ਖੜਾ? ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਕੌਣ ਲੈ ਕੇ ਖੜਾ? ਪਹਿਲਾਂ ਹੁਣ ਜਦੋਂ ਆ ਕੇ ਮੇਰੀ ਗੱਲ ਸੁਣੋ, ਜਦੋਂ ਇਹ ਗੱਲ ਤੁਸੀਂ ਕੀਤੀ ਹੈ, ਨਾ ਮੇਰੀ ਗੱਲ ਸੁਣੋ, ਜਦੋਂ ਇਹ ਗੱਲ ਕੀਤੀ ਹੈ, ਦੱਸੋ ਕਦੋਂ ਲੈ ਕੇ ਖੜੇ ਘੰਟਾ ਬੱਚਿਆਂ ਨੂੰ?
ਮੈਂ ਕਹਿੰਦੇ ਆਪਾਂ ਉੱਥੇ ਲੈ ਕੇ ਨਹੀਂ ਖੜ ਸਕਦੇ ਹੈਗੇ। ਸਾਰੇ ਖੜਦੇ ਨੇ ਜੀ, ਬੁਲਾ ਦਿੰਦੇ ਆ ਜੀ, ਬਥੇਰੇ ਬੱਚੇ ਗਿਰੇ ਨੇ ਜੀ।
ਆਏਂ ਕਰੋ, ਬੁਲਾਓ ਬੱਚਿਆਂ ਨੂੰ, ਇੱਕ ਇੱਕ ਬੁਲਾਓ ਬੱਚਿਆਂ ਨੂੰ। ਮੈਂ ਕਹਿੰਦਾ ਬੁਲਾਓ। 1 ਅਪ੍ਰੈਲ ਤੋਂ ਲੈ ਕੇ ਹੁਣ ਤੱਕ ਦੱਸੋ ਕਿੰਨੇ ਬੱਚੇ ਗਿਰੇ ਨੇ ਆਪਣੇ? ਪਹਿਲਾਂ ਮੇਰੀ ਗੱਲ ਦਾ ਜਵਾਬ ਦਿਓ, ਪਹਿਲਾਂ ਮੇਰੀ ਗੱਲ ਦਾ ਜਵਾਬ ਦਿਓ।
ਅਸੀਂ ਹੁਣ ਟੀਸੀ ਲਈਏ ਸਰ, ਅਸੀਂ ਹੁਣ ਟੀਸੀ ਲਈਏ, ਅਸੀਂ ਹੁਣ ਟੀਸੀ ਲਈਏ।
ਇਹ ਟੀਸੀ ਦੀ ਗੱਲ ਨਹੀਂ ਹੈ, ਦੇਖੋ।
ਸਰ, ਪਤਾ ਕੀ ਹੈ, ਜਦੋਂ ਪਹਿਲੇ ਸੁਜਾਤਾ ਚਾਵਲਾ ਸੀ, ਉਦੋਂ ਮੈਂ ਔਰ ਤਿੰਨ ਚਾਰ ਟੀਚਰ ਅਸੀਂ ਪੰਜ ਛੇ ਵਾਰ ਜਾ ਕੇ ਆਏ।
ਅਸੀਂ ਐਸਡੀਐਮ ਤੱਕ ਅਪਰੋਚ ਕਰ ਚੁੱਕੇ ਹਾਂ।
ਉਹ ਕਹਿੰਦੇ ਨੇ ਕਰਾਂਗੇ ਜੀ, ਕਰਾਂਗੇ ਮਨ ਨੂੰ ਈਵਨ ਕਿ।
ਅਸੀਂ ਐਸਡੀਐਮ ਅਪਰੋਚ ਤਾਂ ਕਰ ਚੁੱਕੇ ਹਾਂ।
ਉਹਨਾਂ ਨੂੰ ਛੱਡੋ ਮੈਡਮ ਜੀ, ਇਹਨਾਂ ਨੂੰ ਛੱਡੋ ਤੁਸੀਂ, ਪੇਰੈਂਟਸ ਨੂੰ ਤਾਂ ਘੱਟੋ ਘੱਟ ਤੁਸੀਂ ਬੁਲਾ ਕੇ ਮੀਟਿੰਗ ਕਰਕੇ ਆਪਾਂ ਹੜਤਾਲ ਤਾਂ ਕਰ ਸਕਦੇ, ਇੱਕ ਦਿਨ ਆਪਾਂ ਰੁਕ ਤਾਂ ਸਕਦੇ ਨਾ ਜੀ।
ਹਾਂਜੀ, ਅਸੀਂ ਉਹੀ ਕਹਿ ਰਹੇ ਨੇ, ਜਿਹੜੇ ਨਵੇਂ ਬਣੇ ਨੇ ਨਾ ਪ੍ਰਧਾਨ, ਉਹਨਾਂ ਨੇ ਕਿਹਾ ਵੀ ਮੈਨੂੰ 4 ਦਿਨ ਦਾ ਟਾਈਮ ਦਿਓ, ਜੇ ਨਹੀਂ ਹੋਇਆ ਫਿਰ ਆਪਾਂ ਸਾਰੇ ਉੱਥੇ ਖੜਾਂਗੇ।
ਹਾਂ, ਮੈਂ ਇਹਨਾਂ ਨੇ ਵੀ ਪਹਿਲਾਂ ਕਿਹਾ ਸੀਗਾ।
ਕਦ ਗਏ ਹੋ ਸਰ ਤੁਸੀਂ? ਸਰ ਕਦ ਗਏ ਹੋ ਤੁਸੀਂ? ਕਦ ਗਏ ਹੋ? ਉਹਨਾਂ ਲਈ ਕਦ ਗਏ ਹੋ?
ਅਸੀਂ ਸੈਟਰਡੇ,
ਹਾਂਜੀ।
ਸੈਚਰਡੇ, ਸੰਡੇ, ਮੰਡੇ, ਅੱਜ ਕੀ ਹੋ ਗਿਆ ਦੇਖ ਲਓ।
ਆਲਮੋਸਟ ਮੰਡੇ ਜਾਂ ਟਿਊਜ਼ਡੇ ਗਏ ਹਾਂ ਅਸੀਂ। ਮੈਂ ਦੁਬਾਰਾ ਪੁੱਛ ਲੈਣਾ ਵੀ ਆਪਾਂ ਕਦ ਤੱਕ ਵੇਟ ਕਰ ਸਕਦੇ?
ਹਾਂਜੀ, ਵੇਟ ਕਰ ਸਕਦੇ। ਅਸੀਂ ਗਏ
ਦੋ
ਪੁੱਛੋ ਜੀ, ਪੁੱਛੋ ਪੁੱਛੋ
ਹਾਂ ਸਰ,
ਮਿੰਟ ਵੇਟ ਕਰੋ।
ਪੁੱਛੋ ਪੁੱਛੋ।
ਫੋਨ ਤੇ ਵੀ ਗੱਲ ਕੀਤੀ ਹੈ ਸਰ ਨੇ।
ਨਾ ਨਾ, ਸਾਹਮਣੇ ਕਰ ਲਓ, ਕੋਈ ਗੱਲ ਨਹੀਂ ਸਰ।
ਹਾਂਜੀ।
ਇਹ ਨਹੀਂ ਹੈ, ਦੇਖੋ, ਸਾਨੂੰ ਕੀ ਚਿੰਤਾ ਨਹੀਂ ਹੈ, ਸਾਡੇ ਬੱਚੇ ਨਹੀਂ ਹੈ, ਦੇਖੋ ਇਹ।
ਚਲੋ ਚਲੋ, ਕੋਈ ਗੱਲ ਨਹੀਂ, ਤੁਸੀਂ ਉਹਨਾਂ ਨਾਲ ਗੱਲ ਕਰੋ, ਕੋਈ ਗੱਲ ਨਹੀਂ।
ਮੈਂ ਬੈਕ ਕਾਲ ਕਰਕੇ ਤੁਹਾਨੂੰ ਦੱਸ ਦਾਂਗਾ ਆਪਾਂ ਨੂੰ ਕਦ ਤੱਕ ਟਾਈਮ ਮਿਲਿਆ। ਉਹਨਾਂ ਨੇ ਮੈਨੂੰ ਦੋ ਚਾਰ ਦਿਨ ਕਿਹਾ ਸੀ।
ਤੁਸੀਂ ਕਰੋ ਸਰ, ਅਸੀਂ ਤਿਆਰ ਹਾਂ। ਸੁਣ ਲਓ ਮੇਰੀ ਗੱਲ ਸੁਣੋ, ਆਪਾਂ ਤਿਆਰ ਹਾਂ, ਆਪਾਂ ਧਰਨਾ ਦੇਣ ਨੂੰ ਵੀ ਤਿਆਰ ਹਾਂ।
ਨਹੀਂ, ਦੇਖੋ, ਹਾਂਜੀ, ਹਾਂਜੀ, ਨਹੀਂ ਦੇਖੋ, ਸਾਨੂੰ ਮੇਰੀ ਗੱਲ ਸੁਣੋ, ਪਹਿਲਾਂ ਮੇਰੀ ਬੇਨਤੀ ਸੁਣੋ।
ਬੱਚਾ ਮੇਰੀ ਗੱਲ ਸੁਣ, ਪਹਿਲਾਂ ਮੇਰੇ ਦਿਲ ਦੀ, ਸਰ ਮੇਰੇ ਦਿਲ ਦੀ ਗੱਲ ਸੁਣੋ ਪਹਿਲਾਂ ਤਾਂ।
ਹਾਂਜੀ,
ਮੇਰਾ ਬੱਚੇ ਬਿਮਾਰ ਹੋ ਰਹੇ ਨੇ, ਉਹਨਾਂ ਨੂੰ ਅਲਰਜੀ ਹੋ ਰਹੀ ਹੈ। ਕੱਲ੍ਹ ਮੈਂ ਮੈਡੀਕਲ ਵੀ ਕਟਵਾ ਲਿਆ, ਜਿੱਥੇ ਤੱਕ ਹੋ ਸਕਦਾ ਮੈਂ ਜਾਊਂਗਾ, ਮੈਂ ਛੱਡਦਾ ਨਹੀਂ ਹੈਗਾ। ਮੈਨੂੰ ਬੇਸ਼ੱਕ ਅੱਜ ਹੀ ਟੀਸੀ ਲੈਣਾ ਪਊ, ਮੈਂ ਲਊਂਗਾ।
ਨਹੀਂ, ਮੈਂ ਤਾਂ ਕਹਿੰਦਾ ਬਹੁਤ ਅੱਛੀ ਗੱਲ ਹੈ ਜੇ ਤੁਸੀਂ ਉੱਪਰ ਤੱਕ ਜਾਓਗੇ, ਠੀਕ ਹੈ, ਸਕੂਲ ਤੁਹਾਡੇ ਨਾਲ ਹੈ।
ਸਾਫ਼ ਜੀ ਗੱਲ, ਹਾਂ ਠੀਕ ਹੈ,
ਸਾਡੇ ਬੱਚੇ ਨਹੀਂ ਆਏ, ਸਾਨੂੰ ਕੋਈ ਚਿੰਤਾ ਨਹੀਂ। ਅਸੀਂ ਐਸਡੀਐਮ ਤੱਕ ਨੂੰ ਅਪਰੋਚ ਕਰ ਚੁੱਕੇ, ਈਓ ਨੂੰ ਅਪਰੋਚ ਕਰ ਚੁੱਕੇ, ਐਂ ਦੱਸੋ ਕਿਹਨੂੰ ਅਪਰੋਚ ਅਸੀਂ ਅਪਰੋਚ ਨਹੀਂ ਕਰ ਚੁੱਕੇ?
ਸਰ ਅਪਰੋਚ ਦੀ ਗੱਲ ਛੱਡੋ, ਮੈਨੂੰ ਐਂ ਦੱਸੋ, ਤੁਸੀਂ ਕਹਿੰਦੇ ਹੋ ਤੁਹਾਡੇ ਬੱਚੇ ਉਰੇ ਪੜ੍ਹਦੇ ਨਹੀਂ? ਕਿਸੇ ਦੇ ਮੈਡਮ ਦਾ ਬੱਚਾ ਪੜ੍ਹਦਾ ਉਰੇ?
मेरा पढ़
ਮੈਡਮ,
ਇੱਕ ਦਾ ਪੜ੍ਹਦਾ ਜਾਂ ਦੋ ਦਾ ਪੜ੍ਹਦਾ, ਨਹੀਂ ਕਿਸੇ ਦਾ ਕੋਈ ਬੱਚਾ ਨਹੀਂ ਪੜ੍ਹਦਾ ਹੈਗਾ।
ਹਾਂਜੀ,
ਉਸ ਬੱਚੇ ਨੂੰ ਇਹ ਉਹਨਾਂ ਦੀ ਮਾਂ ਹੈ ਨਾ, ਪੁੱਛ ਕੇ ਦੇਖੋ, ਉਹ ਰੋਜ਼ ਕਹਿੰਦਾ ਹੋਊਗਾ ਘਰੇ ਜਾ ਕੇ ਵੀ ਮੰਮਾ ਬੜੀ ਸਮੈਲ ਆਉਂਦੀ ਹੈ, ਕੀ ਬੀਤਦੀ ਹੈ।
ਨਹੀਂ, ਅਸੀਂ ਸਮਝਦੇ ਹਾਂ, ਮੇਰੀ ਗੱਲ ਸੁਣੋ, ਜੇ ਸਮੈਲ ਆਉਂਦੀ ਹੈ, ਰੋਜ਼ ਸਵੇਰੇ ਤੇ ਦੁਪਹਿਰੇ ਰੂਮ ਫਰੈਸ਼ਨਰ ਦੀ ਸਪਰੇਅ ਹੁੰਦੀ ਹੈ ਕਲਾਸਿਸ ਦੇ ਵਿੱਚ।
सर, हम जाते हैं।
ਸਰ, ਸਪਰੇਅ ਕੀ ਕਰਾਂਗੇ?
ਦੇਖੋ ਜੀ, ਮੇਰੀ ਗੱਲ ਸੁਣੋ, ਜਿੰਨਾ ਅਸੀਂ ਕਰ ਸਕਦੇ ਹਾਂ, ਜਿੰਨਾ ਅਸੀਂ ਕਰ ਸਕਦੇ ਹਾਂ, ਅਸੀਂ ਉਹਨਾਂ ਕਰਦੇ ਹਾਂ।
ਕੱਲ ਮੈਂ ਮੈਡੀਕਲ ਡਾਕਟਰ ਦੇ ਲਵੇ ਗਿਆ। ਕੱਲ ਮੈਂ ਮੈਡੀਕਲ ਡਾਕਟਰ ਦੇ, ਸੁਣੋ ਪਹਿਲਾਂ ਮੇਰੀ ਗੱਲ, ਮੈਂ ਮੈਡੀਕਲ ਡਾਕਟਰ ਦੇ ਗਿਆ, ਮੇਰੀ ਕਣਕ ਦੀਆਂ ਅੱਖਾਂ ਦੇ ਵਿੱਚੋਂ ਪਾਣੀ ਆਉਂਦਾ, ਉਹਦਾ ਨੱਕ 24 ਘੰਟੇ ਚੱਲਦਾ। ਉਹਨੇ ਇੱਕ ਗੱਲ ਕਹਿਤੀ, ਕਹਿੰਦੇ ਜੇ ਤੁਸੀਂ ਇਹਦਾ ਧਿਆਨ ਨਹੀਂ ਰੱਖੋਗੇ, ਕਹਿੰਦੇ ਇਹਦੇ ਨੱਕ, ਅੱਖ ਤੇ ਕੰਨ ਤਿੰਨੇ ਚੀਜ਼ਾਂ ਜਾਣਗੀਆਂ ਹੀ ਜਾਣਗੀਆਂ। ਉਹਨੇ ਸਾਫ਼ ਸਪਸ਼ਟ ਕਰਤਾ ਗੱਲ।
ਹੁਣ ਦੇਖੋ, ਅਸੀਂ ਜਿੱਥੇ ਤੱਕ ਅਪਰੋਚ ਕਰ ਸਕਦੇ, ਜਦੋਂ ਹੁਣ ਉਹਨਾਂ ਨੇ ਕਹਿਤਾ ਸਾਨੂੰ ਵੀ ਤੁਸੀਂ 2 ਦਿਨ ਵੇਟ ਕਰੋ, ਜੇ ਹੁਣ ਆਪਾਂ ਵੇਟ ਨਹੀਂ ਕਰਦੇ, ਉੱਥੇ ਆਪਣੀ ਗਲਤੀ ਹੁੰਦੀ ਹੈ। ਜੇ ਆਪਾਂ ਸਿੱਧੇ ਧਰਨਾ ਲਾ ਕੇ ਬਹਿ ਜਾਂਦੇ ਹਾਂ।
ਚਲੋ ਹੁਣ ਅਸੀਂ ਅੱਜ ਤੋਂ 2 ਦਿਨ ਵੇਟ ਕਰੀਏ।
ਹਾਂਜੀ ਹਾਂ,
हाँ जी, वेट करो आपको, उसके बाद हम खड़ेंगे आपके साथ, सारा स्टाफ, सारे बच्चे, सारे पेरेंट्स
ਚਲੋ ਠੀਕ ਹੈ, ਬਸ ਠੀਕ ਹੈ।
ਮੈਂ ਇਹਨਾਂ ਨੂੰ ਪਹਿਲਾਂ ਕਹਿ ਚੁੱਕਿਆ, ਪੁੱਛੋ।
खड़े। हाँ।
ਸਰ, ਕਹਿਣ ਦਾ ਆਪਾਂ ਸਾਲ ਦੀ ਕਹਿੰਦੇ ਆ ਰਹੇ ਹਾਂ।
ਨਹੀਂ, ਮੇਰੀ ਗੱਲ ਸੁਣੋ,
ਖੁਦ ਦੇਵ ਮਾਨ ਸਾਹਿਬ, ਤੁਸੀਂ ਤਾਂ ਸੀਗੇ ਹੀ ਮੇਰੇ ਖਿਆਲ ਦੇ ਵਿੱਚ, ਜਦ ਆਪਣਾ ਫੰਕਸ਼ਨ ਹੋਇਆ ਸੀ, ਫੰਕਸ਼ਨ ਹੋਇਆ ਸੀਗਾ, ਤੁਸੀਂ ਲੈਟਰ ਵੀ ਦਿੱਤੇ, ਸਭ ਕੁਝ ਹੋਇਆ ਸੀ।
ਕੀਤੀ ਸੀ। ਹਾਂ, ਫਿਰ ਦੇਖੋ, ਐਮਐਲਏ ਤੋਂ ਪਤਾ ਕੁਛ ਨਹੀਂ।
ਉਸ ਤੋਂ ਬਾਅਦ ਫੇਰ ਡੰਪ ਤੇ ਡੰਪ ਬਣ ਰਿਹਾ, ਦੇਖੋ
ਮੈਂ ਉਹੀ ਕਹਿ ਰਿਹਾ, ਐਮਐਲਏ ਤੋਂ ਪਤਾ ਕੁਛ ਨਹੀਂ।
ਤੁਹਾਨੂੰ ਮੈਂ ਦੱਸਦਾ ਜੀ, ਜੇ ਇਹਨਾਂ ਨੇ ਚੱਕਣਾ ਹੁੰਦਾ, ਇਹ ਕੱਲ ਆਪਣਾ ਸਕੂਲ ਬੰਦ ਸੀ, ਕੱਲ ਦੋ ਟਰਾਲੀਆਂ ਫੇਰ ਸੁੱਟ ਕੇ ਗਏ ਨੇ।
हाँ जी, हाँ
ਫੇਰ ਸਿੱਟ ਕੇ ਗਏ ਨੇ।
सर, ਉਹ ਪਰਸੋਂ ਚੌਥੇ ਦੇਵਮਾਨ ਸਰ ਇਧਰੋਂ ਹੀ ਗਏ ਨੇ, ਉਰੇ ਰੁਕ ਕੇ ਗਏ ਨੇ।
ਕੱਲੀ ਕੱਲੀ ਟਰਾਲੀ, ਕੱਲੀ ਕੱਲੀ ਟਰਾਲੀ ਜਦ ਗਿਰਦੀ ਹੈ ਨਾ, ਜਦ ਕੱਲੀ ਕੱਲੀ ਟਰਾਲੀ ਗਿਰਦੀ ਹੈ, ਸਾਰੇ ਦੀ ਮੂਵੀ ਬਣਦੀ ਹੈ।
ਮੈਂ ਤੁਹਾਨੂੰ ਕਹਿ ਰਿਹਾ, ਐਮਐਲਏ ਤੋਂ ਪਤਾ ਕੁਛ ਨਹੀਂ। ਦੇਖੋ,
हाँ।
ਮੇਰੇ ਲਈ ਸਾਰੀਆਂ ਮੂਵੀਆਂ ਹੈਗੀਆਂ ਡੇਲੀ ਦੀਆਂ, ਮੈਂ ਰੱਖੀ ਬੈਠਾ।
ਤੁਸੀਂ ਮੰਨੋਗੇ, ਅਸੀਂ ਰੋਜ਼ ਫੋਟੋ ਭੇਜਦੇ ਹਾਂ।
हम फोटो भेजते रोज खींच खींच के।
ਮੈਂ ਰੋਜ਼ ਫੋਟੋ ਭੇਜਦਾ ਉਹਦੇ, ਦੇਖ ਲਿਓ ਹੁਣ ਤੁਸੀਂ।
ਤੁਸੀਂ ਐਦਾਂ ਨਹੀਂ ਨਾ, ਤੁਸੀਂ ਜਿਹੜੀ ਇਹ ਫੋਟੋ ਭੇਜਦੇ ਹੋ ਇਹ ਗਲਤ ਹੈ।
ਮੈਂ ਪ੍ਰਧਾਨ ਨੂੰ,
ਹੁਣ ਜਿਹੜੀਆਂ ਫੋਟੋਆਂ ਜਾਣਗੀਆਂ ਸਿੱਖਿਆ ਮੰਤਰੀ ਦੇ ਲਵੇ ਜਾਣਗੀਆਂ, ਸਾਰੀਆਂ ਫੋਟੋ ਖਿੱਚ ਕੇ ਵਿੱਚ ਸਕੂਲ ਦੀਆਂ ਵੀ, ਬਾਹਰ ਤੱਕ ਕੂੜੇ ਦੀਆਂ ਵੀ, ਨਾਲੇ ਮੂਵੀਆਂ ਬਣ ਕੇ ਜਾਣਗੀਆਂ।
ਅਸੀਂ ਸੀਐਮ ਤੱਕ ਨੂੰ ਭੇਜ ਚੁੱਕੇ ਮਹਾਰਾਜ, ਅਸੀਂ ਸੀਐਮ ਨੂੰ ਲੈਟਰ ਭੇਜ ਚੁੱਕੇ, ਫੋਟੋ ਭੇਜ ਚੁੱਕੇ।
ਸਰ, ਅਸੀਂ ਸੀਐਮ ਤੱਕ ਨੂੰ ਭੇਜ ਚੁੱਕੇ, ਭਗਵੰਤ ਮਾਨ ਜੀ ਨੂੰ,
ਸੀਐਮ ਉੱਪਰ ਹੈ ਕਿ ਐਜੂਕੇਸ਼ਨ ਮਿਨਿਸਟਰ ਉੱਪਰ ਹੈ, ਦੱਸੋ? ਸੀਐਮ ਨੂੰ ਅਸੀਂ ਫੋਟੋ ਭੇਜ ਚੁੱਕੇ, ਪੋਲਿਊਸ਼ਨ ਬੋਰਡ ਨੂੰ ਅਸੀਂ ਫੋਟੋ ਭੇਜ ਚੁੱਕੇ, ਕੋਈ
ਭਗਵੰਤ ਮਾਨ ਜੀ ਨੂੰ ਭੇਜ ਚੁੱਕੇ।
ਲਿਖਤੀ ਰੂਪ ਚ ਤਾਂ ਨਹੀਂ ਭੇਜਦੇ ਸਰ?
ਸਰਕਾਰ ਸੁਣਦੀ ਹੈ ਕਿਤੇ? ਲਿਖਤੀ ਰੂਪ ਚ ਭੇਜੀਆਂ ਨੇ,
ਪ੍ਰਿੰਸੀਪਲ ਸਰ ਨੇ ਲੈਟਰ ਪੈਡ 'ਤੇ ਲਿਖ ਕੇ ਭੇਜੇ।
ਹੈਗੀ ਕੋਈ ਕਾਪੀ ਉਹਦੀ?
ਰਿਸੀਵਿੰਗ ਨਹੀਂ ਦਿੱਤੀ ਉਹਨਾਂ ਨੇ। ਅਸੀਂ ਫੜਾ ਕੇ ਜ਼ਰੂਰ ਆਏ ਕਿਉਂ
ਫਿਰ ਇਹ ਤਾਂ ਗੱਲ ਗਲਤ ਹੈ ਨਾ ਜੀ। ਰਿਸੀਵਿੰਗ ਹੋਵੇ ਤਾਂ ਹੈ ਨਾ ਜੀ। ਤੁਸੀਂ ਸਰਕਾਰੀ ਡਾਕ ਭੇਜੋ, ਦੇਖੋ ਫਿਰ ਕਿਵੇਂ ਦਾ ਹੋਊਗਾ ਕੰਮ।
ਅਸੀਂ ਤੁਹਾਡੇ ਨਾਲ ਹੈ
ਕਿਸੇ ਵੀ ਮਹਿਕਮੇ ਦੇ ਵਿੱਚ ਕੋਈ
ਅਸੀਂ
ਸਰ, ਵਧੀਆ
ਡਾਕ ਭੇਜਣੇ, ਸਰਕਾਰੀ ਡਾਕ ਭੇਜੋ।
ਤੁਹਾਡੇ ਨਾਲ ਆ, ਦੇਖੋ, ਅਸੀਂ ਤੁਹਾਡੇ ਨਾਲ ਆ, ਦੇਖੋ।
ਮੈਂ ਸਰ ਨੂੰ ਸਰਕਾਰੀ ਡਾਕਾ ਕਢਾ ਦੇਣਾ, ਤੁਸੀਂ ਤਾਂ ਇੱਕ ਮਿੰਟ ਦੇ ਵਿੱਚ ਸਟੈਪ ਲਓਗੇ। ਸਾਰੇ ਮਹਿਕਮੇ 'ਚ ਮੈਂ ਸਰਕਾਰੀ ਡਾਕਾ ਭੇਜਦਾ, ਬੋਲੋ।
ਆ ਦੇਖੋ, ਹਰ ਰੋਜ਼ ਫੋਟੋ ਭੇਜਦੇ ਹਾਂ ਅਸੀਂ। ਇਹ ਨਹੀਂ ਹੈਗਾ ਕਿ ਅਸੀਂ ਚਿੰਤਾ ਨਹੀਂ ਕਰ ਰਹੇ ਬੱਚਿਆਂ ਦੀ।
ਅਸੀਂ ਤਾਂ ਆਪ ਫੋਟੋਆਂ ਭੇਜਦੇ ਹਾਂ।
ਤੁਹਾਡੇ ਨਾਲ ਚਾਹ ਤੇ ਤੁਹਾਨੂੰ ਆਪਣੇ ਬੱਚੇ ਦੀ ਚਿੰਤਾ, ਤੁਹਾਨੂੰ ਸਾਰੇ ਬੱਚਿਆਂ ਦੀ ਚਿੰਤਾ ਹੈ। ਅਸੀਂ ਫੋਟੋ ਰੋਜ਼ ਭੇਜਦੇ ਹਾਂ, ਦੇਖੋ।
ਚਲੋ ਅਸੀਂ 2 ਦਿਨ ਦੇਖਦੇ ਹਾਂ ਫਿਰ ਕੰਡੋ, ਅਸੀਂ ਕੱਲ੍ਹ ਤੇ ਪਰਸੋਂ ਦੀ ਦੇਖਾਂਗੇ।
ਹਾਂਜੀ, ਵੇਟ ਕਰੋ।
ਉਦੋਂ ਅਸੀਂ ਸੜਕਾਂ 'ਤੇ ਉਤਰਾਂਗੇ ਬੱਚਿਆਂ ਨੂੰ ਲੈ ਕੇ। ਅਸੀਂ ਪੇਪਰ ਨਹੀਂ ਹੋਣ ਦੇਣੇ ਬੱਚਿਆਂ ਦੇ।
ਸਾਡੇ ਟੀਚਰਸ ਵੀ ਨਾਲ ਹੋਣਗੇ ਤੁਹਾਡੇ।
ਬਸ ਠੀਕ ਹੈ, ਬਸ ਠੀਕ ਹੈ, ਠੀਕ ਹੈ ਨਾ ਜੀ?
हम भी खड़ेंगे सर आपके।
Thank you sir.
ਠੀਕ ਹੈ।